ਸ੍ਰੀ ਹਾਰਿ ਕ੍ਰਿਸ਼ਨ ਅੰਤੇ ਆਈ ਹੈ ਜੀ ਗੁਰੂ ਜੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਮਹਾਰਾਜ ਜਨਨ ਗੁਰੂ ਅਤੇ ਗੁਰੂ ਬਾਦੁਰ ਸਿੰਘ ਗੁਰਦਾ ਬਖਸ਼ੀ ਆਠਵੇਂ ਪਾਸ਼ਾ ਨੂੰ ਧਿਆਉਣਾ ਕਰੀਏ ਜਿਸ ਦੇ ਢੇ ਸਭ ਦੁੱਖ ਜਾ ਦੁੱਖ ਕਰਨਾ ਸਾਰੇ ਦੁੱਖ ਕੁੜੀਆਂ ਦੇ ਕੋਲ ਦੂਰ ਹੋ ਗਏ ਕੀ ਜੀ ਉਸ ਪ੍ਰਸਾ ਮਾਰਾ ਤਾਲ ਕੀ ਤੇ ਕਦੇ ਆ ਰਹੇ ਸੀ ਬਿਜਾਰੇ ਕਿਨਾਰੇ ਕਿਨਾਰੇ ਇਹ ਪੂਰੀ ਬ੍ਰਾਹਮਣ ਸੀ ਉਸ ਰਾਤ ਕੀ ਕੋਲੀ ਹੋ ਗਿਆ ਉਸੇ ਘਰ ਗਿਆਨ ਕੱਢਦਾ ਉਹਦੇ ਕੋਲੋਂ ਬਦਬੂ ਆਉਂਦੀ ਸੀ ਕਿ ਬਾਹਰ ਕੱਢ ਲਿਆ ਆ ਉਹ ਦਰਿਆਜ ਡੁੱਬਣ ਆ ਕੇ ਆਇਆ ਸੀ ਹੱਦੋਂ ਵਿੱਚ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਨਰਸਤਰੀ ਵਿੱਚ ਪੈ ਗਿਆ ਬਈ ਮੈਂ ਕਿਤੇ ਰੁਕਣਾ ਬੰਨੂ ਲੈਣਾ ਦਰਿਆਜ ਫੇਰ ਡੁਬਾਂਗਾ ਹਜ਼ੂਰ ਦੇ ਸਾਹਮਣੇ ਤੇ ਆ ਦੇ ਕੇ ਮਾਲਾ ਕੁਸ਼ਤੀ ਤੇ ਸਿੱਖਣ ਕਿ ਮਾਲਾ ਕਹਿੰਦੇ ਕਾਲਿਆ ਸਾਡਾ ਰਮਾਲ ਦਿਓ ਸਤਨਾਮ ਵਾਹਿਗੁਰੂ ਕਾ ਕੇ ਰਛਾ ਤੇ ਜੀਰੋ ਜਦੋਂ ਉਹ ਰਛਾ ਤੇ ਫਿਰਿਆ ਉਹੜ ਹੜ ਗਿਆ ਸੀ ਰਾਜੀ ਹੋ ਗਿਆ ਸੀ ਕਿ ਉਹ ਜਿਨ੍ਹਾਂ ਦੇ ਦਰਸ਼ਨ ਹੈ ਸਾਰੇ ਦੁੱਖ ਚਲੇ ਜਾਂਦੇ ਐ ਇਸੇ ਤਰ੍ਹਾਂ ਗੰਗੇ ਤੋਂ ਬੋਲੇ ਤੋਂ ਗੀਤਾਰੇ ਆਖ ਸੁਖ ਨੂੰ ਉਸ਼ਕਰਾਏ ਅਦਬੁਰਸ਼ੇਤਰੀ ਜਸੁਰਤੀਆਂ ਸਿਮਰਤੀਆਂ ਦੇ ਪੰਚਾਂਤੋ ਅਰਥ ਮਹਾਰਾਜ ਸਾਹਿਬ ਜੀ ਨੇ ਚਰਚਾ ਹੋਈ ਇਹ ਮਰੀ ਗਈ ਸੀ ਦਿੱਲੀ ਦੇ ਬੰਗਲੇ ਸਾਲ ਜਾ ਕੇ ਚੰਨਾ ਦੇ ਜਲਵਾ ਵਿੱਚ ਕਿਸੇ ਸਾਜ ਇਸ਼ਾਰਿਆਂ ਦੀ ਬਿਮਾਰੀ ਕਿੱਕ ਦਿੱਤੀ ਜਿਨ੍ਹਾਂ ਦੇ ਦਰਸ਼ਨ ਹੈ ਸਾਰੇ ਦੁੱਖ ਚਲੇ ਜਾਂਦੇ ਜਮਨ ਮਰਨ ਦੇ